ਸਤਿ ਸ਼੍ਰੀ ਅਕਾਲ, australian news bulletin ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਲਾਈਵ ਪ੍ਰੋਗਰਾਮ ਦੌਰਾਨ australia ਦੇ ਪ੍ਰਧਾਨ ਮੰਤਰੀ Anthony Albanese ਨੂੰ ਕਰਨਾ ਪਿਆ ਨਮੋਸ਼ੀ ਦਾ ਸਾਹਮਣਾ। ਯਹੂਦੀ ਭਾਈਚਾਰੇ ਦੇ ਲੋਕਾਂ ਨੇ ਕੀਤੇ ਤਿੱਖੇ ਸਵਾਲ, ਅਲਬਾਨੀਜ਼ ਨੂੰ ਵਾਰ-ਵਾਰ ਮੰਗਣੀ ਪਈ ਮੁਆਫੀ। Australia ਨੇ ਰੂਸ ਖਿਲਾਫ ਚੁੱਕਿਆ ਹੁਣ ਤੱਕ ਦਾ ਸਭ ਤੋਂ ਵੱਡਾ ਕਦਮ। ਰੂਸ ਦੇ 70 ਵਿਅਕਤੀਆਂ ਤੇ ਵਿੱਤੀ ਤੇ ਯਾਤਰਾ ਪਾਬੰਦੀਆਂ ਲਗਾਈਆਂ, 79 ਸੰਸਥਾਵਾਂ ਤੇ ਵੀ ਲਗਾਈ ਪਾਬੰਦੀ। ਬ੍ਰਿਸਬੇਨ ਵਿਖੇ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਸਮਾਗਮ ਦਾ ਆਯੋਜਨ, ਬੱਚਿਆਂ ਤੇ ਬਜ਼ੁਰਗਾਂ ਨੇ ਪੰਜਾਬੀ ਵਿੱਚ ਕੀਤੀ ਸ਼ਾਨਦਾਰ ਪੇਸ਼ਕਾਰੀ, ਪੰਜਾਬੀ ਦੇ ਪ੍ਰਸਾਰ ਦਾ ਲਿਆ ਹਲਫ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। Australia ਦੇ ਪ੍ਰਧਾਨ ਮੰਤਰੀ Anthony Albanese ਨੂੰ ਇੱਕ ਲਾਈਵ ਪ੍ਰੋਗਰਾਮ ਦੌਰਾਨ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਮੈਲਬੌਰਨ ਵਿਖੇ ਇੱਕ ਨਿਊਜ਼ ਚੈਨਲ ਵੱਲੋਂ ਪ੍ਰਸਾਰਿਤ ਪ੍ਰੋਗਰਾਮ ਵਿੱਚ ਪਹੁੰਚੇ ਪ੍ਰਧਾਨ ਮੰਤਰੀ ਅਲਬਾਨੀਜ਼ ਨੂੰ ਯਹੂਦੀ ਭਾਈਚਾਰੇ ਦੇ ਲੋਕਾਂ ਨੇ ਤਿੱਖੇ ਸਵਾਲ ਕੀਤੇ, ਜਿਸ ਤੋਂ ਬਾਅਦ ਅਲਬਾਨੀਜ਼ ਨੂੰ ਵਾਰ-ਵਾਰ ਮੁਆਫੀ ਮੰਗਣੀ ਪਈ। ਪ੍ਰਧਾਨ ਮੰਤਰੀ Anthony Albanese ਨੂੰ ਉਸ ਸਮੇਂ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਜਦੋਂ ਇੱਕ ਟੀਵੀ ਚੈਨਲ ਤੇ ਲਾਈਵ ਪ੍ਰੋਗਰਾਮ ਦੌਰਾਨ ਕੁਝ ਦਰਸ਼ਕਾਂ ਨੇ ਉਹਨਾਂ ਨੂੰ ਤਿੱਖੇ ਸਵਾਲ ਕੀਤੇ। ਪ੍ਰਧਾਨ ਮੰਤਰੀ ਅਲਬਾਨੀਜ਼ ਨੇ ਨਸਲੀ ਤੌਰ ਤੇ ਪ੍ਰੇਰਿਤ ਹਮਲਿਆਂ ਦੌਰਾਨ ਆਪਣੀ ਸੁਰੱਖਿਆ ਨੂੰ ਲੈ ਕੇ ਚਿੰਤਤ ਆਸਟ੍ਰੇਲੀਆਈ ਲੋਕਾਂ ਦਾ ਸਿੱਧਾ ਸਾਹਮਣਾ ਕੀਤਾ। ਇੱਕ ਯਹੂਦੀ ਮਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਸਾਨੂੰ ਦੁੱਖ ਝੱਲਣਾ ਪਿਆ ਕਿਉਂਕਿ ਤੁਸੀਂ ਕੁਝ ਨਹੀਂ ਕਰ ਸਕੇ। ਦਰਅਸਲ ਮੈਲਬੌਰਨ ਵਿਖੇ ਸਮਾਗਮ ਦੌਰਾਨ 240 ਦੇ ਕਰੀਬ ਦਰਸ਼ਕ ਵੀ ਮੌਜੂਦ ਸਨ। ਇਸ ਦਾ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਸੀ। ਅਲਬਾਨੀਜ਼ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕਰ ਰਹੇ ਸੀ ਕਿ ਇਸੇ ਵਿਚਾਲੇ ਇੱਕ ਯਹੂਦੀ ਔਰਤ ਨੇ Australia ਵਿੱਚ ਵੱਖ-ਵੱਖ ਥਾਈਂ ਯਹੂਦੀ ਭਾਈਚਾਰੇ ਤੇ ਹੋ ਰਹੇ ਹਮਲਿਆਂ ਬਾਰੇ ਸਵਾਲ ਕੀਤਾ। ਔਰਤ ਨੇ ਕਿਹਾ ਕਿ ਸਰਕਾਰ ਦੀ ਅਣਗਹਿਲੀ ਅਤੇ ਢਿੱਲ ਕਾਰਨ ਵਾਰ-ਵਾਰ ਹਮਲੇ ਹੋਏ, ਜਿਹੜੇ ਹੁਣ ਵੀ ਜਾਰੀ ਨੇ। ਔਰਤ ਨੇ ਕਿਹਾ ਕਿ ਇਹਨਾਂ ਘਟਨਾਵਾਂ ਕਾਰਨ ਆਸਟ੍ਰੇਲੀਅਨ ਯਹੂਦੀ ਭਾਈਚਾਰਾ ਇਸ ਸਮੇਂ ਟੁੱਟਿਆ ਹੋਇਆ ਹੈ ਅਤੇ ਫੈਡਰਲ ਸਰਕਾਰ ਨੇ ਯਹੂਦੀ ਵਿਰੋਧੀ ਹਮਲਿਆਂ ਨੂੰ ਰੋਕਣ ਲਈ ਉਹ ਸਭ ਕੁਝ ਨਹੀਂ ਕੀਤਾ ਜਿਹੜਾ ਕੀਤਾ ਜਾਣਾ ਜ਼ਰੂਰੀ ਸੀ। ਨਸਲੀ ਹਮਲੇ ਦੀ ਪੀੜਤ ਯਹੂਦੀ ਔਰਤ ਜੈਨੇਟ ਅਬਦੀ ਨੇ ਭਾਵੁਕ ਹੁੰਦੇ ਹੋਏ ਕਿਹਾ ਕਿ ਤੁਹਾਨੂੰ ਇਹ ਸਮਝਣਾ ਪਵੇਗਾ ਕਿ ਅਸੀਂ ਹੁਣ ਖੌਫ ਦੇ ਸਾਏ ਹੇਠ ਜੀ ਰਹੇ ਹਾਂ। ਸਾਡਾ ਭਾਈਚਾਰਾ ਇਸ ਸਮੇਂ ਡਰਿਆ ਹੋਇਆ ਹੈ ਅਤੇ ਅਸੀਂ ਦੁਖੀ ਹਾਂ। ਤੁਸੀਂ ਸਾਡੇ ਨੇਤਾ ਹੋ। 7 ਅਕਤੂਬਰ ਤੋਂ ਬਾਅਦ sydney ਓਪੇਰਾ ਹਾਊਸ ਵਿੱਚ ਨਫ਼ਰਤ ਭਰਿਆ ਭਾਸ਼ਣ ਦਿੱਤਾ ਗਿਆ, ਪਰ ਤੁਸੀਂ ਕੁਝ ਨਹੀਂ ਕੀਤਾ। ਹਮਲਾ ਕਰਨ ਵਾਲਿਆਂ ਦਾ ਹੌਸਲਾ ਵਧਦਾ ਗਿਆ। ਸਾਡੇ ਤੇ ਲਗਾਤਾਰ ਹਮਲੇ ਹੋਏ, ਸਾਨੂੰ ਦੁੱਖ ਝੱਲਣਾ ਪਿਆ ਕਿਉਂਕਿ ਸਰਕਾਰ ਠੋਸ ਕਾਰਵਾਈ ਕਰਨ ਵਿੱਚ ਨਾਕਾਮ ਰਹੀ। ਉਧਰ ਇਸ ਵਿਚਾਲੇ ਇੱਕ ਮੁਸਲਿਮ ਵਿਅਕਤੀ ਨੇ ਵੀ ਸਰਕਾਰ ਦੀ ਸਖਤ ਆਲੋਚਨਾ ਕੀਤੀ। ਮੈਲਬੌਰਨ ਦੇ ਉੱਤਰੀ ਉਪਨਗਰ ਵਿੱਚ ਰਹਿਣ ਵਾਲੇ ਇੱਕ ਮੁਸਲਿਮ ਅਹਿਮਦ ਅਲ ਸ਼ਮਾਰੀ ਨੇ ਕਿਹਾ ਕਿ ਪਿਛਲੇ ਹਫ਼ਤੇ ਮੈਲਬੌਰਨ ਦੇ ਇੱਕ ਸ਼ਾਪਿੰਗ ਸੈਂਟਰ ਵਿੱਚ ਦੋ ਹਿਜਾਬ ਪਹਿਨਣ ਵਾਲੀਆਂ ਔਰਤਾਂ ਤੇ ਹੋਏ ਹਮਲੇ ਤੋਂ ਉਹਨਾਂ ਦਾ ਭਾਈਚਾਰਾ ਹੈਰਾਨ ਹੈ। ਮੈਂ Australia ਵਿੱਚ ਆਪਣੀ ਜ਼ਿੰਦਗੀ ਦੇ ਪਿਛਲੇ 29 ਸਾਲਾਂ ਵਿੱਚ ਕਦੇ ਵੀ ਅਸੁਰੱਖਿਅਤ ਮਹਿਸੂਸ ਨਹੀਂ ਕੀਤਾ, ਪਰ ਇਸ ਵਾਰ ਸਥਿਤੀ ਸਮਝ ਤੋਂ ਬਾਹਰ ਹੈ।
ਲਾਈਵ ਪ੍ਰੋਗਰਾਮ ਦੌਰਾਨ ਅਜਿਹੀ ਸਥਿਤੀ ਦਾ ਸਾਹਮਣਾ ਕਰਨ ਬਾਰੇ ਸ਼ਾਇਦ ਪ੍ਰਧਾਨ ਮੰਤਰੀ ਅਲਬਾਨੀਜ਼ ਨੂੰ ਉਮੀਦ ਵੀ ਨਹੀਂ ਸੀ, ਜਿਹੜੇ ਉਹਨਾਂ ਦੇ ਚਿਹਰੇ ਤੋਂ ਸਾਫ਼ ਝਲਕ ਰਿਹਾ ਸੀ। ਪੀੜਤਾਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹ ਹਰ ਤਰ੍ਹਾਂ ਦੇ ਫਿਰਕੂ ਕੱਟੜਪੰਥ ਤੇ ਨਸਲੀ ਹਮਲਿਆਂ ਦੀ ਸਖਤ ਨਿੰਦਾ ਕਰਦੇ ਨੇ। ਮੈਂ ਉਸ ਸਮੇਂ ਅਤੇ ਹੁਣ ਵੀ ਨਫ਼ਰਤ ਭਰੇ ਭਾਸ਼ਣ ਦੀ ਸਪਸ਼ਟ ਨਿੰਦਾ ਕਰਦਾ ਹਾਂ। ਅਲਬਾਨੀਜ਼ ਨੇ ਕਿਹਾ ਕਿ ਮੈਂ ਸਾਰੀ ਉਮਰ ਨਸਲੀ ਹਮਲਿਆਂ ਦੇ ਖਿਲਾਫ ਬੋਲਿਆ। ਇਹ ਸਿਆਸਤ ਵਿੱਚ ਮੇਰੀ ਸ਼ਮੂਲੀਅਤ ਨੂੰ ਪਰਿਭਾਸ਼ਿਤ ਕਰਦਾ ਹੈ। ਪ੍ਰਧਾਨ ਮੰਤਰੀ ਅਲਬਾਨੀਜ਼ ਨੇ ਕਿਹਾ ਕਿ ਉਹ ਇਸ ਸਭ ਕਾਰਨ ਚਿੰਤਤ ਨੇ। ਅਸੀਂ ਬਹੁਤ ਸੋਚ ਸਮਝ ਕੇ ਸਖਤ ਕਾਨੂੰਨ ਬਣਾਏ ਨੇ ਤਾਂ ਜੋ ਨਸਲੀ ਹਮਲਿਆਂ ਤੇ ਨਕੇਲ ਕਸੀ ਜਾ ਸਕੇ। ਉਧਰ ਮੁਸਲਿਮ Australia ਤੇ ਹਮਲਿਆਂ ਬਾਰੇ ਚਿੰਤਤ ਪ੍ਰਧਾਨ ਮੰਤਰੀ ਨੇ ਕਿਹਾ ਕਿ ਤੁਹਾਡੇ ਪਰਿਵਾਰ ਨੂੰ ਇੱਥੇ ਸੁਰੱਖਿਅਤ ਮਹਿਸੂਸ ਕਰਨਾ ਚਾਹੀਦਾ ਹੈ। ਸਾਨੂੰ ਸਮਾਜਿਕ ਏਕਤਾ ਅਤੇ ਇੱਕ ਦੂਜੇ ਲਈ ਸਤਿਕਾਰ ਤੇ ਕੰਮ ਕਰਨ ਦੀ ਜ਼ਰੂਰਤ ਹੈ। ਘੰਟਾ ਭਰ ਚੱਲੀ ਲਾਈਵ ਗੱਲਬਾਤ ਵਿੱਚ ਪ੍ਰਧਾਨ ਮੰਤਰੀ ਨੇ ਹਾਊਸਿੰਗ, ਚੀਨ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਜਲਵਾਯੂ ਪਰਿਵਰਤਨ ਤੇ ਸਖਤ ਸਵਾਲਾਂ ਦਾ ਸਾਹਮਣਾ ਕੀਤਾ। Australia ਦੀ ਅਲਬਾਨੀਜ਼ ਸਰਕਾਰ ਨੇ ਰੂਸ ਖਿਲਾਫ ਹੁਣ ਤੱਕ ਦਾ ਸਭ ਤੋਂ ਵੱਡਾ ਕਦਮ ਚੁੱਕਿਆ ਹੈ। Australia ਨੇ ਰੂਸ ਦੇ 70 ਵਿਅਕਤੀਆਂ ਤੇ ਵਿੱਤੀ ਪਾਬੰਦੀਆਂ ਦੇ ਨਾਲ-ਨਾਲ ਯਾਤਰਾ ਪਾਬੰਦੀਆਂ ਵੀ ਲਗਾਈਆਂ ਨੇ। ਇਸ ਦੇ ਨਾਲ ਹੀ ਰੂਸ ਦੀਆਂ 79 ਸੰਸਥਾਵਾਂ ਤੇ ਵੀ ਵਿੱਤੀ ਪਾਬੰਦੀਆਂ ਲਗਾਉਣ ਦਾ ਐਲਾਨ ਕੀਤਾ ਗਿਆ ਹੈ। Australia ਨੇ ਇਹ ਕਦਮ ਯੂਕਰੇਨ ਦੇ ਸਮਰਥਨ ਦੇ ਸੰਕੇਤ ਵਜੋਂ ਚੁੱਕਿਆ ਹੈ। Australia ਨੇ ਰੂਸ ਖਿਲਾਫ ਹੁਣ ਤੱਕ ਦਾ ਸਭ ਤੋਂ ਵੱਡਾ ਕਦਮ ਚੁੱਕਿਆ ਹੈ। ਅਲਬਾਨੀ ਸਰਕਾਰ ਨੇ ਰੂਸ ਦੀਆਂ 79 ਸੰਸਥਾਵਾਂ ਅਤੇ 70 ਵਿਅਕਤੀਆਂ ਤੇ ਪਾਬੰਦੀ ਦਾ ਐਲਾਨ ਕੀਤਾ ਹੈ। ਸਰਕਾਰ ਵੱਲੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਕਿ ਆਸਟ੍ਰੇਲੀਆਈ ਸਰਕਾਰ ਨੇ ਅੱਜ ਤੋਂ ਰੂਸ ਦੇ 70 ਵਿਅਕਤੀਆਂ ਤੇ ਵਿੱਤੀ ਪਾਬੰਦੀਆਂ ਦੇ ਨਾਲ-ਨਾਲ ਯਾਤਰਾ ਪਾਬੰਦੀਆਂ ਵੀ ਲਾਗੂ ਕਰ ਦਿੱਤੀਆਂ ਨੇ। ਇਸ ਦੇ ਨਾਲ ਹੀ ਰੂਸ ਦੀਆਂ 79 ਸੰਸਥਾਵਾਂ ਤੇ ਵੀ ਵਿੱਤੀ ਪਾਬੰਦੀਆਂ ਦਾ ਐਲਾਨ ਕੀਤਾ ਗਿਆ ਹੈ। ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਇਸ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਉਹਨਾਂ ਉੱਦਮਾਂ ਅਤੇ ਨਾਗਰਿਕਾਂ ਵਿਰੁੱਧ ਪਾਬੰਦੀਆਂ ਲਗਾਈਆਂ ਗਈਆਂ ਨੇ ਜੋ ਆਸਟ੍ਰੇਲੀਆਈ ਅਧਿਕਾਰੀਆਂ ਦੇ ਅਨੁਸਾਰ ਰੂਸ ਅਤੇ DPRK ਵਿਚਕਾਰ ਫੌਜੀ ਸਹਿਯੋਗ ਨੂੰ ਡੂੰਘਾ ਕਰਨ ਵਿੱਚ ਸ਼ਾਮਲ ਨੇ। ਇਸ ਤੋਂ ਇਲਾਵਾ ਰੂਸ ਦੇ ਰੱਖਿਆ, ਆਵਾਜਾਈ ਅਤੇ ਵਿੱਤੀ ਖੇਤਰਾਂ ਦੇ ਖੇਤਰ ਵਿੱਚ ਸੰਗਠਨਾਂ ਅਤੇ ਉਹਨਾਂ ਨਾਗਰਿਕਾਂ ਤੇ ਪਾਬੰਦੀਆਂ ਲਗਾਈਆਂ ਗਈਆਂ ਨੇ ਜੋ ਯੂਕਰੇਨ ਅਤੇ ਇਸ ਦੀ ਸਰਕਾਰ ਦੀ ਸਾਖ ਨੂੰ ਕਮਜ਼ੋਰ ਕਰਨ ਵਾਲੀ ਗਲਤ ਜਾਣਕਾਰੀ ਫੈਲਾਉਂਦੇ ਨੇ। ਵੋਂਗ ਨੇ ਇਹ ਵੀ ਐਲਾਨ ਕੀਤਾ ਕਿ ਪਾਬੰਦੀਆਂ ਦੇ ਨਾਲ ਮਨੁੱਖ ਰਹਿਤ ਹਵਾਈ ਵਾਹਨਾਂ, ਉਹਨਾਂ ਦੇ ਹਿੱਸਿਆਂ ਅਤੇ ਰੂਸ ਨੂੰ ਡਰੋਨ ਉਤਪਾਦ ਟੈਕਨੋਲੋਜੀ ਨਾਲ ਸੰਬੰਧਿਤ ਕਈ ਤਰ੍ਹਾਂ ਦੀਆਂ ਸੇਵਾਵਾਂ ਦੀ ਸਪਲਾਈ ਤੇ ਪਾਬੰਦੀ ਲਗਾਈ ਗਈ ਹੈ। ਪਾਬੰਦੀਆਂ ਹਥਿਆਰਾਂ ਦੇ ਨਿਰਯਾਤ ਤੇ ਵੀ ਪਾਬੰਦੀਆਂ ਲਗਾਉਂਦੀਆਂ ਨੇ ਅਤੇ ਆਸਟ੍ਰੇਲੀਆਈ ਪੂੰਜੀ ਬਾਜ਼ਾਰਾਂ ਤੱਕ ਰੂਸੀ ਬੈਂਕਾਂ ਦੀ ਪਹੁੰਚ ਨੂੰ ਪੂਰੀ ਤਰ੍ਹਾਂ ਰੋਕਦੀਆਂ ਨੇ। ਇਸ ਤੋਂ ਇਲਾਵਾ ਤੇਲ, ਗੈਸ ਅਤੇ ਖਣਿਜਾਂ ਦੀ ਖੋਜ ਅਤੇ ਉਤਪਾਦਨ ਵਿੱਚ ਵਰਤੋਂ ਲਈ ਬਣਾਏ ਗਏ ਸਾਮਾਨ ਅਤੇ ਸੇਵਾਵਾਂ ਦੇ ਨਿਰਯਾਤ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਯੂਕਰੇਨ ਦੇ ਸਮਰਥਨ ਦੇ ਸੰਕੇਤ ਵਜੋਂ Australia ਨੇ ਇਹ ਵੱਡਾ ਕਦਮ ਚੁੱਕਿਆ ਹੈ। ਇਹ ਪਾਬੰਦੀਆਂ ਸਾਲ 2022 ਤੋਂ ਬਾਅਦ Australia ਦਾ ਰੂਸ ਵਿਰੁੱਧ ਸਭ ਤੋਂ ਵੱਡਾ ਪਾਬੰਦੀ ਪੈਕੇਜ ਹੈ। ਹਾਲਾਂਕਿ Australia ਪਹਿਲਾਂ ਵੀ ਰੂਸ ਖਿਲਾਫ ਪਾਬੰਦੀਆਂ ਲਗਾ ਚੁੱਕਾ ਹੈ, ਪਰ ਪਹਿਲੀ ਵਾਰ ਅਜਿਹਾ ਹੋਇਆ ਕਿ 70 ਤੋਂ ਵੱਧ ਸੰਸਥਾਵਾਂ ਤੇ 70 ਵਿਅਕਤੀਆਂ ਤੇ ਇੱਕੋ ਸਮੇਂ ਪਾਬੰਦੀ ਲਗਾਈ ਗਈ ਹੋਵੇ। ਵੱਡੀ ਗੱਲ ਇਹ ਹੈ ਕਿ ਜਿਨ੍ਹਾਂ ਵਿਅਕਤੀਆਂ ਤੇ ਪਾਬੰਦੀਆਂ ਦਾ ਐਲਾਨ ਕੀਤਾ ਗਿਆ ਹੈ, ਉਹਨਾਂ ਵਿੱਚ ਮੰਤਰੀ, ਜੱਜ ਅਤੇ ਵਕੀਲ ਵੀ ਸ਼ਾਮਲ ਨੇ। ਇਹ ਪਾਬੰਦੀਆਂ ਉਹਨਾਂ ਵਿਅਕਤੀਆਂ ਤੇ ਹਨ ਜੋ ਯੂਕਰੇਨ ਦੇ ਪੂਰਬ ਅਤੇ ਕ੍ਰੀਮੀਆ ਵਿੱਚ ਰੂਸ ਦੇ ਗੈਰ ਕਾਨੂੰਨੀ ਪ੍ਰਸ਼ਾਸਨ ਦਾ ਸਮਰਥਨ ਕਰਦੇ ਨੇ।
ਅਖੌਤੀ ਮੰਤਰੀ, ਜੱਜ ਅਤੇ ਵਕੀਲ ਅਤੇ ਸੰਘਰਸ਼ ਨਾਲ ਸੰਬੰਧਿਤ ਜਿਨਸੀ ਹਿੰਸਾ ਅਤੇ ਯੂਕਰੇਨੀ ਬੱਚਿਆਂ ਦੇ ਜ਼ਬਰਦਸਤੀ ਦੇਸ਼ ਨਿਕਾਲੇ ਲਈ ਜ਼ਿੰਮੇਵਾਰ ਵਿਅਕਤੀ ਵੀ ਇਸ ਵਿੱਚ ਸ਼ਾਮਲ ਕੀਤੇ ਗਏ ਨੇ। ਸਰਕਾਰ ਦਾ ਕਹਿਣਾ ਹੈ ਕਿ australia ਨੇ ਯੂਕਰੇਨ ਨੂੰ ਆਪਣੇ ਬਚਾਅ ਵਿੱਚ ਮਦਦ ਲਈ 1.5 ਬਿਲੀਅਨ ਡਾਲਰ ਤੋਂ ਵੱਧ ਦੀ ਰਕਮ ਅਲਾਟ ਕੀਤੀ ਹੈ, ਜਿਸ ਵਿੱਚ ਜ਼ਰੂਰੀ ਜੰਗੀ ਸਾਜ਼ੋ ਸਾਮਾਨ ਅਤੇ ਯੂਕਰੇਨੀ ਫੌਜਾਂ ਦੀ ਸਿਖਲਾਈ ਦੇ ਰੂਪ ਵਿੱਚ ਫੌਜੀ ਸਹਾਇਤਾ ਲਈ 1.3 ਬਿਲੀਅਨ ਡਾਲਰ ਤੋਂ ਵੱਧ ਸ਼ਾਮਲ ਨੇ। Australia ਨੇ ਹੁਣ ਤੱਕ ਰੂਸ ਤੇ ਕਰੀਬ 1500 ਤੋਂ ਵੱਧ ਪਾਬੰਦੀਆਂ ਲਗਾਈਆਂ ਨੇ। ਨਿਊ ਸਾਊਥ ਵੇਲਜ਼ ਪੁਲਿਸ ਨੇ ਇੱਕ ਨਿਵੇਕਲੀ ਪਹਿਲ ਤਹਿਤ 1000 ਦੇ ਕਰੀਬ ਵਾਹਨ ਚਾਲਕਾਂ ਨੂੰ ਚਲਾਨ ਲਈ ਯੋਗ ਪਾਇਆ ਹੈ। ਇਹਨਾਂ ਵਿੱਚੋਂ 180 ਨੂੰ ਮੋਟਾ ਜੁਰਮਾਨਾ ਕਰਨ ਦੀ ਤਿਆਰੀ ਹੋ ਚੁੱਕੀ ਹੈ। ਇਹ ਜੁਰਮਾਨਾ ਤੇਜ਼ ਸਪੀਡ ਕਾਰਨ ਨਹੀਂ, ਸਗੋਂ ਇਹਨਾਂ ਵਾਹਨਾਂ ਦੇ ਜ਼ਿਆਦਾ ਆਵਾਜ਼ ਕਰਨ ਕਾਰਨ ਹੋਇਆ ਗਿਆ। ਖਾਸ ਗੱਲ ਇਹ ਹੈ ਕਿ ਇਸ ਲਈ ਪੁਲਿਸ ਨੇ ਅਤੀ ਆਧੁਨਿਕ ਤਕਨੀਕ ਨਾਲ ਲੈਸ ਕੈਮਰਿਆਂ ਦਾ ਸਹਾਰਾ ਲਿਆ। ਹਰੇਕ ਦੇਸ਼ ਦੀ ਟ੍ਰੈਫਿਕ ਪੁਲਿਸ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਲਈ ਪ੍ਰੇਰਿਤ ਕਰਦੀ ਹੈ, ਪਰ ਬਾਵਜੂਦ ਇਸ ਦੇ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਤੋਂ ਨਹੀਂ ਟਲਦੇ। ਨਤੀਜਾ ਹੁੰਦਾ ਹੈ ਚਲਾਨ ਦੇ ਰੂਪ ਵਿੱਚ ਮੋਟਾ ਜੁਰਮਾਨਾ। Australia ਦੇ ਨਿਊ ਸਾਊਥ ਵੇਲਜ਼ ਦੀ ਪੁਲਿਸ ਨੇ ਇੱਕ ਨਿਵੇਕਲੀ ਪਹਿਲ ਤਹਿਤ 1000 ਦੇ ਕਰੀਬ ਵਾਹਨ ਚਾਲਕਾਂ ਨੂੰ ਚਲਾਨ ਲਈ ਯੋਗ ਪਾਇਆ। ਇਹ ਵਾਹਨ ਚਾਲਕ ਤੇਜ਼ ਸਪੀਡ ਕਾਰਨ ਨਹੀਂ, ਸਗੋਂ ਇਹਨਾਂ ਦੇ ਵਾਹਨਾਂ ਦੀ ਆਵਾਜ਼ ਕਾਰਨ ਜੁਰਮਾਨੇ ਦੇ ਯੋਗ ਪਾਏ ਗਏ ਨੇ। ਦਰਅਸਲ ਨਿਊ ਸਾਊਥ ਵੇਲਜ਼ ਦੀ ਪੁਲਿਸ ਨੇ ਨੋਇਸ ਡਿਟੈਕਸ਼ਨ ਕੈਮਰੇ ਦੇ ਟ੍ਰਾਇਲ ਦੌਰਾਨ sydney ਦੀਆਂ ਸੜਕਾਂ ਤੇ ਘੁੰਮਦੇ 1000 ਅਜਿਹੇ ਵਾਹਨਾਂ ਨੂੰ ਕੈਮਰੇ ਵਿੱਚ ਕੈਦ ਕੀਤਾ, ਜਿਹੜੇ ਤੈਅ ਹੱਦ ਤੋਂ ਵੱਧ ਆਵਾਜ਼ ਕਰ ਰਹੇ ਸੀ। ਵਾਤਾਵਰਣ ਸੁਰੱਖਿਆ ਅਥਾਰਟੀ ਨੇ ਨਿਊ ਸਾਊਥ ਵੇਲਜ਼ ਵਿੱਚ 3 ਸ਼ੋਰ ਡਿਟੈਕਸ਼ਨ ਕੈਮਰਿਆਂ ਦੇ ਟ੍ਰਾਇਲ ਸ਼ੁਰੂ ਕੀਤੇ, ਜਿਨ੍ਹਾਂ ਵਿੱਚੋਂ 2 ਬੇਸਾਈਡ ਵਿੱਚ ਹਨ, ਜਿੱਥੇ ਵਸਨੀਕਾਂ ਦਾ ਕਹਿਣਾ ਹੈ ਕਿ ਉੱਚੀ ਆਵਾਜ਼ ਵਾਲੀਆਂ ਕਾਰਾਂ ਉਪਨਗਰ ਵਿੱਚੋਂ ਹਰ ਰੋਜ਼ ਲੰਘਦੀਆਂ ਨੇ। ਵੀਕਐਂਡ ਤੇ ਇਹ ਸ਼ੋਰ ਸ਼ਰਾਬਾ ਹੋਰ ਵੀ ਵੱਧ ਜਾਂਦਾ ਹੈ, ਸਾਨੂੰ ਨੀਂਦ ਤੱਕ ਨਹੀਂ ਆਉਂਦੀ। ਉਧਰ EPA ਨੇ ਕਿਹਾ ਕਿ ਦਸੰਬਰ ਵਿੱਚ ਕੈਮਰੇ ਲਗਾਏ ਜਾਣ ਤੋਂ ਬਾਅਦ ਉਹਨਾਂ ਨੇ 1000 ਸ਼ੋਰ ਸ਼ਰਾਬੇ ਵਾਲੀਆਂ ਘਟਨਾਵਾਂ ਨੂੰ ਕੈਦ ਕੀਤਾ ਹੈ, ਜਿਨ੍ਹਾਂ ਵਿੱਚੋਂ ਲਗਭਗ ਅੱਧੀਆਂ ਵਿੱਚ ਅਜਿਹੇ ਵਾਹਨ ਚਾਲਕ ਸੀ ਜਿਹੜੇ ਵਾਰ-ਵਾਰ ਇਹ ਅਪਰਾਧ ਕਰ ਰਹੇ ਸੀ। ਅਧਿਕਾਰੀਆਂ ਨੇ ਨੋਇਸ ਡਿਟੈਕਸ਼ਨ ਕੈਮਰਿਆਂ ਦੀ ਕਾਰਜ ਪ੍ਰਣਾਲੀ ਬਾਰੇ ਕਿਹਾ ਕਿ ਤਸਵੀਰਾਂ ਵਿੱਚ ਵਾਹਨ ਦੇ ਨਾਲ ਲਾਲ ਬਿੰਦੀ ਉੱਚੀ ਆਵਾਜ਼ ਵਾਲੀ ਗੱਡੀ ਦੀ ਨਿਸ਼ਾਨੀ ਹੈ, ਜਿਸ ਨੂੰ ਕੈਮਰੇ ਨੇ ਦੂਰ ਤੋਂ ਹੀ ਟਰੈਕ ਕਰ ਲਿਆ। ਕੈਮਰੇ ਵਿੱਚ ਖਾਸ ਡੈਸੀਬਲ ਰੀਡਿੰਗ ਤੋਂ ਵੱਧ ਸ਼ੋਰ ਦੀਆਂ ਘਟਨਾਵਾਂ ਨੂੰ ਟਰੈਕ ਕਰਦੇ ਹੀ ਐਕਟਿਵ ਹੋਣ ਦੀ ਸਮਰੱਥ ਹੈ। ਫਿਰ ਪਛਾਣ ਕੈਮਰੇ ਨੰਬਰ ਪਲੇਟ ਰਾਹੀਂ ਵਾਹਨ ਚਾਲਕਾਂ ਦਾ ਪਤਾ ਲਗਾ ਲੈਂਦੇ ਨੇ। ਨਿਊ ਸਾਊਥ ਵੇਲਜ਼ ਵਾਤਾਵਰਣ ਸੁਰੱਖਿਆ ਅਥਾਰਟੀ ਡਾਇਰੈਕਟਰ ਸੋਨੀਆ ਐਰਿੰਗਟਨ ਨੇ ਕਿਹਾ ਕਿ ਸਾਡੇ ਅਧਿਕਾਰੀਆਂ ਅਨੁਸਾਰ ਅਸੀਂ ਇਹ ਪਤਾ ਲਗਾਇਆ ਕਿ 180 ਵਾਹਨਾਂ ਨੇ 434 ਸ਼ੋਰ ਘਟਨਾਵਾਂ ਨੂੰ ਅੰਜਾਮ ਦਿੱਤਾ। ਟ੍ਰਾਇਲ ਦਾ ਅਗਲਾ ਪੜਾਅ ਤੇਜ਼ੀ ਨਾਲ ਅੱਗੇ ਵਧ ਰਿਹਾ ਹੈ, ਜਿਸ ਵਿੱਚ ਬੋਟਨੀ ਵਿੱਚ UTS sound lab ਦੇ ਇੰਜੀਨੀਅਰਾਂ ਨੂੰ ਕੈਮਰਿਆਂ ਦੀ ਜਾਂਚ ਕਰਨ ਦਾ ਕੰਮ ਸੌਂਪਿਆ ਗਿਆ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਉੱਚੀ ਆਵਾਜ਼ ਵਾਲੀਆਂ ਗੱਡੀਆਂ ਨੂੰ ਹੋਰ ਆਵਾਜ਼ਾਂ ਤੋਂ ਵੱਖ ਕਰ ਸਕਦੇ ਨੇ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸ਼ੋਰ ਖੋਜ ਕੈਮਰਿਆਂ ਦੇ ਟ੍ਰਾਇਲ ਦੇ ਸੈਂਕੜੇ ਮੁਲਜ਼ਮਾਂ ਨੂੰ ਫੜਨ ਤੋਂ ਬਾਅਦ ਉਪਨਗਰੀ ਸੜਕਾਂ ਤੇ ਉੱਚੀ ਆਵਾਜ਼ ਵਿੱਚ ਨਿਕਲਣ ਵਾਲੀਆਂ ਕਾਰਾਂ ਅਤੇ ਮੋਟਰਸਾਈਕਲਾਂ ਦੇ ਦਿਨ ਹੁਣ ਖਤਮ ਹੋ ਸਕਦੇ ਨੇ, ਜਿਨ੍ਹਾਂ ਵਿੱਚ ਉੱਚੀ ਐਗਜ਼ੌਸਟ ਪਾਈਪਾਂ ਹੁੰਦੀਆਂ ਨੇ। ਜੇਕਰ ਗੱਡੀ ਦੇ ਖੜ੍ਹੇ ਹੋਣ ਤੇ ਸ਼ੋਰ ਵਾਲੀ ਕਾਰ ਚਲਾਉਣਾ ਨਿਰਧਾਰਿਤ ਸ਼ੋਰ ਸੀਮਾ ਤੋਂ 15 ਡੈਸੀਬਲ ਜਾਂ ਇਸ ਤੋਂ ਵੱਧ ਹੈ, ਤਾਂ ਪਹਿਲਾਂ $1200 ਤੱਕ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਘੱਟ ਸ਼ੋਰ ਵਾਲੇ ਅਪਰਾਧਾਂ ਲਈ ਵਾਹਨ ਦੀ ਆਵਾਜ਼ ਦੇ ਆਧਾਰ ਤੇ $150 ਤੋਂ $500 ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਖਬਰ ਬ੍ਰਿਸਬੇਨ ਤੋਂ ਹੈ, ਜਿੱਥੇ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਸਮਾਗਮ ਦਾ ਪ੍ਰਬੰਧ ਕੀਤਾ ਗਿਆ। ਇਸ ਵਿੱਚ ਵਿਦਿਆਰਥੀਆਂ, ਮਾਪਿਆਂ ਅਤੇ ਅਧਿਆਪਕਾਂ ਵੱਲੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਦੌਰਾਨ ਪੰਜਾਬੀ ਵਿੱਚ ਸ਼ਾਨਦਾਰ ਪੇਸ਼ਕਾਰੀ ਕਰਨ ਵਾਲਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਵਿਦੇਸ਼ਾਂ ਵਿੱਚ ਬੈਠੇ ਭਾਰਤੀ ਲੋਕ ਮਾਂ ਬੋਲੀ ਪੰਜਾਬੀ ਨਾਲ ਜੁੜੇ ਰਹਿਣ ਅਤੇ ਅਗਲੀ ਪੀੜ੍ਹੀ ਨੂੰ ਵੀ ਪੰਜਾਬੀ ਨਾਲ ਜੋੜਨ ਲਈ ਸਮੇਂ-ਸਮੇਂ ਤੇ ਉਪਰਾਲੇ ਕਰਦੇ ਰਹਿੰਦੇ ਨੇ। ਇੱਕ ਅਜਿਹਾ ਹੀ ਉਪਰਾਲਾ Australia ਦੇ ਬ੍ਰਿਸਬੇਨ ਵਿਖੇ ਹੋਇਆ। ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਨੂੰ ਸਮਰਪਿਤ ਸਾਲਾਨਾ ਬਾਲ ਸਭਾ ਗੁਰਮਤਿ ਵਿਦਿਆਲਿਆ ਬ੍ਰਿਸਬੇਨ ਵਿਖੇ ਕਰਵਾਈ ਗਈ, ਜਿਸ ਵਿੱਚ ਵਿਦਿਆਰਥੀਆਂ, ਮਾਪਿਆਂ ਅਤੇ ਅਧਿਆਪਕਾਂ ਵੱਲੋਂ ਉਚੇਚੇ ਤੌਰ ਤੇ ਸ਼ਮੂਲੀਅਤ ਕੀਤੀ ਗਈ। ਇਸ ਦੌਰਾਨ ਬੱਚਿਆਂ ਦੇ ਨਾਲ-ਨਾਲ ਵੱਡੀ ਉਮਰ ਦੇ ਪੰਜਾਬੀਆਂ ਨੇ ਕਵਿਤਾਵਾਂ, ਕਹਾਣੀਆਂ ਅਤੇ ਆਪਣੇ ਵਿਚਾਰਾਂ ਦੀ ਸਾਂਝ ਪਾਈ। ਸਭਾ ਵਿੱਚ ਪੰਜਾਬੀ ਭਾਸ਼ਾ ਦੀ ਮਹੱਤਤਾ, ਇਸ ਨਾਲ ਜੁੜੇ ਰਹਿਣ ਦੇ ਤਰੀਕੇ ਵੀ ਸਾਂਝੇ ਕੀਤੇ ਗਏ। ਇਸ ਦੌਰਾਨ ਬੱਚਿਆਂ ਨੇ ਪ੍ਰਭਾਵਸ਼ਾਲੀ ਪੇਸ਼ਕਾਰੀ ਰਾਹੀਂ ਹਾਜ਼ਰੀਨ ਦਾ ਮਨ ਮੋਹ ਲਿਆ। ਬਾਲੜੀ ਗੁਰਦਿਆ ਕੌਰ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਜੀਵਨ ਬਾਰੇ ਕਵਿਤਾ ਸੁਣਾ ਕੇ ਦਰਸ਼ਕਾਂ ਦਾ ਦਿਲ ਜਿੱਤਿਆ। ਨਾਲ ਹੀ ਸਤਕਾਰ ਕੌਰ ਨੇ ਪੰਜਾਬੀ ਭਾਸ਼ਾ ਦੇ ਕਈ ਸ਼ਬਦਾਂ ਨੂੰ ਅੰਗਰੇਜ਼ੀ ਦੇ ਸ਼ਬਦਾਂ ਨੇ ਕਿਸ ਤਰ੍ਹਾਂ ਖਤਮ ਕਰ ਦਿੱਤਾ ਬਾਰੇ ਕਵਿਤਾ ਸੁਣਾ ਕੇ ਸਰੋਤਿਆਂ ਨੂੰ ਸੋਚੀਂ ਪਾ ਦਿੱਤਾ। ਹਰਗੀਤ ਕੌਰ ਨੇ ਮਾਂ ਬੋਲੀ ਨੂੰ ਵਿਸਾਰਨ ਦੇ ਘਾਤਕ ਨੁਕਸਾਨਾਂ ਬਾਰੇ ਹਾਜ਼ਰੀਨ ਨੂੰ ਦੱਸਿਆ ਅਤੇ ਉਹਨਾਂ ਤੋਂ ਬਚਣ ਲਈ ਕੀਮਤੀ ਸਲਾਹਾਂ ਦਿੱਤੀਆਂ। ਇਸ ਮੌਕੇ ਕਮਲਜੀਤ ਕੌਰ, ਡਾਇਰੈਕਟਰ ਨਿਸ਼ਕਾਮ ਸੁਸਾਇਟੀ ਆਫ Australia ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਹਨਾਂ ਨੇ Australia ਵਿਚਲੇ VOTING system ਬਾਰੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਸਾਡੀ ਵੋਟ ਦੀ ਕਿੰਨੀ ਅਹਿਮੀਅਤ ਹੈ ਅਤੇ ਕਿਸ ਤਰ੍ਹਾਂ ਸਹੀ ਤਰੀਕੇ ਨਾਲ ਬੈਲਟ ਪੇਪਰ ਭਰ ਕੇ ਆਪਣੀ ਵੋਟ ਨੂੰ ਖਾਰਜ ਹੋਣ ਤੋਂ ਬਚਾ ਸਕਦੇ ਹਾਂ, ਇਸ ਦੀ ਜਾਣਕਾਰੀ ਸਾਂਝੀ ਕੀਤੀ। ਇਸ ਦੇ ਨਾਲ-ਨਾਲ ਸਾਲਾਨਾ ਹੀਰਾ ਸਿੰਘ ਰਾਗੀ ਗੁਰਮਤਿ ਸੰਗੀਤ ਮੁਕਾਬਲੇ ਵਿੱਚ ਉੱਚੇ ਦਰਜੇ ਪ੍ਰਾਪਤ ਕਰਨ ਵਾਲੇ ਪ੍ਰਤੀਯੋਗੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਪੰਜਾਬੀ ਪਰਿਵਾਰਾਂ ਨੇ ਆਪਸੀ ਗੱਲਬਾਤ ਦੌਰਾਨ ਪੰਜਾਬੀ ਮਾਂ ਬੋਲੀ ਦੀ ਵੱਧ ਤੋਂ ਵੱਧ ਵਰਤੋਂ ਕਰਨ, ਪੰਜਾਬੀ ਨੂੰ Australia ਵਿੱਚ ਹੋਰ ਪ੍ਰਫੁੱਲਤ ਕਰਨ ਦਾ ਤਹੱਈਆ ਲਿਆ। ਵਿਦੇਸ਼ਾਂ ਵਿੱਚ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਸਮਾਗਮਾਂ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ, ਉਨੀ ਹੀ ਘੱਟ ਹੈ। ਸਮਾਗਮ ਦੇ ਪ੍ਰਬੰਧਕ ਤੇ ਇਸ ਵਿੱਚ ਭਾਗ ਲੈਣ ਵਾਲੇ ਵਧਾਈ ਦੇ ਹੱਕਦਾਰ ਨੇ। ਇਸ ਬੁਲੇਟਿਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ। ਧੰਨਵਾਦ।